ਪਟਿਆਲਾ ਮੀਡੀਆ ਕਲੱਬ ਦੀ ਚੋਣ ਅੱਜ ਸਰਬਸੰਮਤੀ ਨਾਲ ਹੋਈ, ਜਿਸ ਵਿੱਚ ਸੀਨੀਅਰ ਪੱਤਰਕਾਰ ਪਰਮੀਤ ਸਿੰਘ ਪ੍ਰਧਾਨ ਚੁਣੇ ਗਏ। ਉਹਨਾਂ ਤੋਂ ਇਲਾਵਾ ਸਕੱਤਰ ਜਨਰਲ ਖੁਸ਼ਵੀਰ ਸਿੰਘ ਤੂਰ, ਸੀਨੀਅਰ ਮੀਤ ਪ੍ਰਧਾਨ ਧਰਮਿੰਦਰ ਸਿੰਘ ਸਿੱਧੂ, ਮੀਤ ਪ੍ਰਧਾਨ ਜਗਤਾਰ ਸਿੰਘ ਤੇ ਸੁਰੇਸ਼ ਕਾਮਰਾ, ਸਕੱਤਰ ਗੁਰਵਿੰਦਰ ਸਿੰਘ ਔਲਖ, ਖਜ਼ਾਨਚੀ ਕੁਲਵੀਰ ਸਿੰਘ ਧਾਲੀਵਾਲ, ਚਾਰ ਜੁਆਇੰਟ ਸਕੱਤਰ ਜਤਿੰਦਰ ਗਰੋਵਰ, ਅਨੂ ਅਲਬਰਟ, ਕਮਲ ਦੂਆ ਤੇ ਪ੍ਰੇਮ ਵਰਮਾ। ਪ੍ਰੈਸ ਸਕੱਤਰ ਦੀ ਜ਼ਿੰਮੇਵਾਰੀ ਰਾਣਾ ਰਖੜਾ ਨੂੰ ਮਿਲੀ ਹੈ। ਇਹ ਚੋਣ 2 ਸਾਲਾਂ ਲਈ ਕੀਤੀ ਗਈ ਹੈ।
ਧਰਮਿੰਦਰ ਸਿੰਘ ਸਿੱਧੂ, ਸੈਕਟਰੀ ਗੁਰਵਿੰਦਰ ਸਿੰਘ ਔਲਖ, ਵਾਈਸ ਪ੍ਰੈਜ਼ੀਡੈਂਟ ਜਗਤਾਰ ਸਿੰਘ ਤੇ ਸੁਰੇਸ਼ ਕਾਮਰਾ ਜੀ। ਮੀਡੀਆ ਕਲੱਬ ਪਟਿਆਲਾ ਦੀ ਅੱਜ ਚੋਣ ਹੋਈ ਹੈ। ਇਹ ਬਹੁਤ ਵਧੀਆ ਭਰਾਤਰੀ ਭਾਵਨਾ ਔਰ ਰਲ ਮਿਲ ਕੇ ਸਰਬਸੰਮਤੀ ਨਾਲ ਹੋ ਗਈ ਹੈ। ਸਾਰੇ ਮੈਂਬਰ ਨੇ ਜਿਹੜੇ ਸਰਬਸੰਮਤੀ ਨਾਲ ਚੁਣੇ ਗਏ ਨੇ ਤੇ ਜਿਹੜੀ ਪਹਿਲੀ ਸੀਗੀ ਪ੍ਰਧਾਨ ਸੀਗੇ ਢੀਂਗਰਾ ਸਾਹਿਬ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਹੁਣ ਇਹ ਵੀ ਪੱਤਰਕਾਰਾਂ ਦੀ ਭਲਾਈ ਲਈ ਬਿਹਤਰ ਕੰਮ ਕਰਨਗੇ। ਮੈਂ ਇਹਨਾਂ ਨਵੀਂ ਟੀਮ ਨੂੰ, ਮੈਂ ਤੇ ਮੇਰੇ ਨਾਲ ਚਾਹਲ ਸਾਹਿਬ ਤੇ ਸਰ ਕੁਲਜੀਤ ਸਿੰਘ, ਅਸੀਂ ਨਵੀਂ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਉਹ ਆਪਣੇ ਕੰਮ ਦੇ ਵਿੱਚ ਸਫਲ ਹੋਣ। ਤੇ
ਅੱਜ ਪਟਿਆਲਾ ਮੀਡੀਆ ਕਲੱਬ ਦੀ ਜਿਹੜੀ ਚੋਣ ਹੈ, ਉਹ ਸਰਬਸੰਮਤੀ ਨਾਲ ਹੋਈ ਹੈ, ਜਿਹਦੇ 'ਚ ਸਾਡੇ 12 ਅਹੁਦੇਦਾਰ ਚੁਣੇ ਗਏ ਹੈ। ਸਾਡੇ ਸਾਰੇ ਕਲੱਬ ਮੈਂਬਰਾਂ ਨੇ ਪੂਰਨ ਏਕਤਾ ਦਿਖਾਉਂਦੇ ਹੋਏ ਬਿਨਾਂ ਮੁਕਾਬਲਾ ਸਰਬਸੰਮਤੀ ਨਾਲ ਸਾਰੀ ਟੀਮ ਚੁਣੀ ਹੈ, ਜਿਹਦੇ ਵਿੱਚ ਮੈਨੂੰ ਮੁੱਖ ਸੇਵਾਦਾਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਮੇਰੇ ਨਾਲ ਸਾਰੀ ਟੀਮ ਹੈ, ਜਿਹਦੇ ਵਿੱਚ ਸਕੱਤਰ ਜਨਰਲ ਖੁਸ਼ਵੀਰ ਤੂਰ ਜੀ ਨੇ, ਸੀਨੀਅਰ ਮੀਤ ਪ੍ਰਧਾਨ ਧਰਮਿੰਦਰ ਸਿੱਧੂ ਜੀ ਨੇ, ਸਾਡੇ ਖਜ਼ਾਨਚੀ ਕੁਲਵੀਰ ਧਾਲੀਵਾਲ ਜੀ ਨੇ, ਚਾਰ ਸਾਡੇ ਜੁਆਇੰਟ ਸਕੱਤਰ ਨੇ, ਉਹਨਾਂ ਵਿੱਚ ਜਤਿੰਦਰ ਗਰੋਵਰ ਜੀ ਔਰ ਅਨੂ ਅਲਬਰਟ ਜੀ ਔਰ ਇਲੈਕਟ੍ਰੋਨਿਕ ਮੀਡੀਆ ਤੋਂ ਕਮਲ ਦੂਆ ਜੀ ਔਰ ਅੰਡਰ 45 ਦੇ ਵਿੱਚ ਪ੍ਰੇਮ ਵਰਮਾ ਜੀ ਤੇ ਪ੍ਰੈਸ ਸਕੱਤਰ ਸਾਡੇ ਰਾਣਾ ਰਖੜਾ ਜੀ ਤੇ ਦੋ ਸਾਡੇ ਮੀਤ ਪ੍ਰਧਾਨ ਨੇ ਸਰਦਾਰ ਜਗਤਾਰ ਸਿੰਘ ਤੇ ਸ਼੍ਰੀ ਸੁਰੇਸ਼ ਕਾਮਰਾ ਜੀ। ਇਹ ਟੀਮ ਚੁਣੀ ਗਈ ਹੈ, ਜਿਹੜੀ ਅਗਲੇ 2 ਸਾਲਾਂ ਵਾਸਤੇ ਚੁਣੀ ਗਈ ਹੈ, ਉਹ ਕਲੱਬ ਦੀ ਬਿਹਤਰੀ ਲਈ ਕੰਮ ਕਰੇਗੀ।
ਤੇ ਕੀ ਅੱਗੇ ਕਲੱਬ ਵਾਸਤੇ ਕੀ ਕੀ ਸੋਚਿਆ ਤੁਸੀਂ ਅੱਗੇ ਅਗਲਾ ਕੋਈ ਪਲਾਨ?
ਦੇਖੋ, ਅਸੀਂ ਪਹਿਲੀ ਮੀਟਿੰਗ ਕਰਾਂਗੇ ਐਗਜ਼ੈਕਟਿਵ ਦੀ, ਉਹਦੇ ਵਿੱਚ ਅਸੀਂ ਤੈਅ ਕਰਾਂਗੇ ਵੀ ਅਸੀਂ 2 ਸਾਲਾਂ 'ਚ ਕੀ ਕਰਨਾ ਹੈ। ਸ਼ੁਰੂਆਤ ਵਜੋਂ ਅਸੀਂ ਜਿਹੜਾ ਅੱਜ ਅਨਾਉਂਸਮੈਂਟ ਕੀਤੀ ਹੈ, ਉਹਦੇ ਵਿੱਚ 16 ਅਪ੍ਰੈਲ ਨੂੰ ਸਾਡੇ ਪਟਿਆਲਾ ਸ਼ਹਿਰ ਦੇ ਜਿਹੜੇ ਮੇਅਰ ਨੇ ਕੁੰਦਨ ਗੋਗੀਆ ਜੀ, ਤੇ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਜੀ ਤੇ ਡਿਪਟੀ ਮੇਅਰ ਜੱਗਾ ਜੀ, ਇਹਨਾਂ ਨਾਲ ਅਸੀਂ ਰੂਬਰੂ ਪ੍ਰੋਗਰਾਮ ਰੱਖਿਆ। ਉਸ ਤੋਂ ਬਾਅਦ ਅਸੀਂ 26 ਅਪ੍ਰੈਲ ਨੂੰ ਲਾਹੌਰ ਪ੍ਰੈਸ ਕਲੱਬ ਦੇ ਮੈਂਬਰਾਂ ਨਾਲ ਆਨਲਾਈਨ ਮਿਲਣੀ ਦਾ ਜਿਹੜਾ ਪ੍ਰੋਗਰਾਮ ਰੱਖਿਆ। ਇਹ ਦੋ ਪ੍ਰੋਗਰਾਮ ਫਾਈਨਲ ਕਰਤੇ ਹੈ ਔਰ ਬਾਕੀ ਸਾਡੀ ਐਗਜ਼ੈਕਟਿਵ ਦੀ ਮੀਟਿੰਗ ਹੋਏਗੀ, ਉਹਦੇ 'ਚ ਏਜੰਡਾ ਤੈਅ ਕਰਾਂਗੇ ਵੀ ਅਸੀਂ 2 ਸਾਲ ਦਾ ਕੀ ਟੀਚਾ ਰੱਖਣਾ ਔਰ ਕਿਵੇਂ ਪੂਰਾ ਕਰਨਾ।